ਕੇਂਦਰ ਸਰਕਾਰ ਸ਼੍ਰੀ ਵੈਸ਼ਨੋ ਮਾਤਾ ਦੇਵੀ ਦਰਬਾਰ ਦੇ ਦਰਸ਼ਨ ਕਰਨ ਵਾਲੇ ਸ਼ਰਧਾਲੂਆਂ ਨੂੰ ਖਾਸ ਤੋਹਫਾ ਦੇਣ ਜਾ ਰਹੀ ਹੈ। ਜੀ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ Amritsar ਤੋਂ ਸਿੱਧਾ Katra ਤੱਕ Vande Bharat Express train ਚਲਾਈ ਜਾ ਰਹੀ ਹੈ, ਜਿਸ ਦਾ ਸਿੱਧਾ ਫਾਇਦਾ ਮਾਤਾ ਦੇਵੀ ਦਰਬਾਰ ਦੇ ਦਰਸ਼ਨ ਕਰਨ ਵਾਲੇ ਸ਼ਰਧਾਲੂਆਂ ਨੂੰ ਹੋਵੇਗਾ, ਕਿਉਂਕਿ ਬਹੁਤ ਦੇਰ ਤੋਂ ਇਹ ਮੰਗ ਚੱਲੀ ਆ ਰਹੀ ਸੀ ਕਿ ਜਿਹੜੀਆਂ ਟ੍ਰੇਨਾਂ ਨੇ ਉਹ ਸਿੱਧੀਆਂ ਨਹੀਂ ਚੱਲਦੀਆਂ Amritsar ਤੋਂ Katra ਤੱਕ। ਤਾਂ ਹੁਣ ਕੇਂਦਰ ਸਰਕਾਰ ਦੇ ਵੱਲੋਂ ਇਹ ਟ੍ਰੇਨ ਚਲਾਈ ਜਾ ਰਹੀ ਹੈ Amritsar ਤੋਂ ਸਿੱਧਾ Katra ਤੱਕ। ਤਾਂ ਕੀ ਕੀ ਟਾਈਮਿੰਗ ਰਹੇਗੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ Katra ਤੋਂ ਅਗਰ Amritsar ਦੀ ਗੱਲ ਕੀਤੀ ਜਾਵੇ ਤਾਂ ਇਹ Vande Bharat Express ਸਵੇਰੇ ਛੇ ਚਾਲੀ ਤੇ Katra ਤੋਂ ਚੱਲੇਗੀ, ਜੋ ਕਿ Amritsar ਦੁਪਹਿਰ ਬਾਰਾਂ ਵੀਹ ਤੇ ਪਹੁੰਚੇਗੀ। ਤੇ ਦੁਬਾਰਾ ਹੀ ਇਹ Vande Bharat Express ਅਗਰ Amritsar ਤੋਂ ਗੱਲ ਕਰ ਲਿੱਤੀ ਜਾਵੇ ਤਾਂ Amritsar ਤੋਂ ਸ਼ਾਮ ਚਾਰ ਪੱਚੀ ਤੇ ਇਹ ਟ੍ਰੇਨ Katra ਲਈ ਰਵਾਨਾ ਹੋਵੇਗੀ, ਜੋ ਕਿ ਰਾਤ ਦਸ ਵਜੇ Katra ਪਹੁੰਚੇਗੀ, ਜਿਸ ਦਾ ਸਿੱਧਾ ਫਾਇਦਾ ਸ਼ਰਧਾਲੂਆਂ ਨੂੰ ਹੋਵੇਗਾ। ਲਗਭਗ ਪੰਜ ਘੰਟਿਆਂ ਦੇ ਸਫ਼ਰ ਦੇ ਨਾਲ ਸ਼ਰਧਾਲੂ ਸ਼੍ਰੀ ਵੈਸ਼ਨੋ ਮਾਤਾ ਦੇਵੀ ਦਰਬਾਰ ਯਾਨੀ ਕਿ Katra ਤੱਕ ਪਹੁੰਚ ਸਕਣਗੇ, ਕਿਉਂਕਿ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਸਨ। ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਹਫ਼ਤੇ ਦੇ ਵਿੱਚ ਇੱਕ ਵਾਰ ਹੀ ਟ੍ਰੇਨ ਚੱਲਦੀ ਸੀ ਸੋਮਵਾਰ ਦੇ ਦਿਨ, ਲੇਕਿਨ ਹੁਣ ਗੱਲ ਕੀਤੀ ਜਾਵੇ ਤਾਂ ਇਹ ਟ੍ਰੇਨ ਹਫ਼ਤੇ ਦੇ ਛੇ ਦਿਨਾਂ ਦੇ ਅੰਦਰ ਚੱਲੇਗੀ ਅਤੇ ਮੰਗਲਵਾਰ ਇਹ ਟ੍ਰੇਨ ਨਹੀਂ ਚੱਲੇਗੀ, ਲੇਕਿਨ ਹਫ਼ਤੇ ਦੇ ਛੇ ਦਿਨ ਇਹ ਟ੍ਰੇਨ ਚਲਾਈ ਜਾਏਗੀ Vande Bharat Express, ਜਿਸ ਦਾ ਸਿੱਧਾ ਫਾਇਦਾ ਸ਼ਰਧਾਲੂਆਂ ਨੂੰ ਹੋਣ ਜਾ ਰਿਹਾ ਹੈ। Amritsar ਤੋਂ ਇਹ ਟ੍ਰੇਨ ਚਲਾਈ ਜਾਏਗੀ, ਕਿਉਂਕਿ ਬਹੁਤ ਸਾਰੇ ਸ਼ਰਧਾਲੂ Amritsar ਦੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਆਉਂਦੇ ਨੇ, ਜਿਸ ਤੋਂ ਬਾਅਦ ਉਹ ਸਿੱਧਾ ਸ਼੍ਰੀ ਵੈਸ਼ਨੋ ਮਾਤਾ ਦੇਵੀ ਦੇ ਦਰਬਾਰ ਦੇ ਦਰਸ਼ਨਾਂ ਲਈ ਵੀ ਜਾਂਦੇ ਨੇ। ਤਾਂ ਬਹੁਤ ਸਾਰੀਆਂ ਬੱਸਾਂ ਜਿਹੜੀਆਂ ਸੀ ਉਹ ਤਾਂ ਰਾਤ ਨੂੰ ਚੱਲਦੀਆਂ ਹੀ ਸਨ, ਲੇਕਿਨ ਸ਼ਰਧਾਲੂਆਂ ਦੀ ਮੰਗ ਸੀ ਕਿ ਟ੍ਰੇਨ ਚਲਾਈ ਜਾਵੇ, ਕਿਉਂਕਿ ਬਹੁਤ ਸਾਰੇ ਜਿਹੜੇ ਸ਼ਰਧਾਲੂ ਨੇ ਉਹ ਮੰਗਲਵਾਰ ਦੇ ਦਿਨ ਜਦੋਂ ਟ੍ਰੇਨ 'ਚ ਸਫ਼ਰ ਕਰਦੇ ਸੀ ਤਾਂ ਹੋਰ ਦਿਨਾਂ ਦੇ ਵਿੱਚ ਸ਼ਰਧਾਲੂ ਇਸ ਟ੍ਰੇਨ ਦੇ ਵਿੱਚ ਸਫ਼ਰ ਕਰਨ ਤੋਂ ਵਾਂਝੇ ਰਹਿ ਜਾਂਦੇ ਸਨ। ਜਿਸ ਤੋਂ ਬਾਅਦ ਹੁਣ ਕੇਂਦਰ ਸਰਕਾਰ ਨੇ ਵੀ ਸ਼ਰਧਾਲੂਆਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਇਸ ਟ੍ਰੇਨ ਦੀ ਜਿਹੜੀ ਚਲਾਉਣ ਦੀ ਸ਼ੁਰੂਆਤ ਕਰ ਦਿੱਤੀ ਹੈ। ਤਾਂ ਤਿਉਹਾਰਾਂ ਦਾ ਸੀਜ਼ਨ ਵੀ ਸ਼ੁਰੂ ਹੋ ਚੁੱਕਿਆ ਹੈ, ਤਾਂ ਰੱਖੜੀ ਤੇ ਖਾਸ ਕੇਂਦਰ ਸਰਕਾਰ ਦੇ ਵੱਲੋਂ ਆਪਣੇ ਸ਼ਰਧਾਲੂਆਂ ਨੂੰ, ਭਗਤਾਂ ਨੂੰ, ਮਾਤਾ ਦੇਵੀ ਦਰਬਾਰ ਦੇ ਦਰਸ਼ਨ ਕਰਨ ਵਾਲੇ, ਸ਼੍ਰੀ ਵੈਸ਼ਨੋ ਮਾਤਾ ਦੇਵੀ ਦਰਬਾਰ ਦੇ ਦਰਸ਼ਨ ਕਰਨ ਵਾਲੇ ਸ਼ਰਧਾਲੂਆਂ ਨੂੰ ਇਹ ਤੋਹਫਾ ਦਿੱਤਾ ਜਾ ਰਿਹਾ ਹੈ। ਲੰਬੇ ਸਮੇਂ ਦੀ ਮੰਗ ਤੋਂ ਬਾਅਦ ਹੁਣ Amritsar ਤੋਂ Katra ਤੱਕ Vande Bharat Express train ਜਿਹੜੀ ਹੈ ਉਹ ਚਲਾਈ ਜਾਵੇਗੀ। ਤਾਂ ਦੱਸ ਦਈਏ ਕਿ ਇਹ ਟ੍ਰੇਨ ਦਾ ਸਮਾਂ ਜਿਹੜਾ ਹੈ, Katra ਤੋਂ ਗੱਲ ਕੀਤੀ ਜਾਵੇ ਤਾਂ Katra ਤੋਂ ਸਵੇਰੇ ਛੇ ਚਾਲੀ ਤੇ ਇਹ ਟ੍ਰੇਨ ਚੱਲੇਗੀ, ਜੋ ਕਿ ਦੁਪਹਿਰ Amritsar ਦੇ ਰੇਲਵੇ ਸਟੇਸ਼ਨ ਤੇ ਬਾਰਾਂ ਵੀਹ ਤੇ ਪਹੁੰਚੇਗੀ। ਤਾਂ ਸ਼ਾਮ ਚਾਰ ਪੱਚੀ ਤੇ ਇਹ Amritsar ਦੇ ਰੇਲਵੇ ਸਟੇਸ਼ਨ ਤੋਂ ਇਹ ਟ੍ਰੇਨ ਰਵਾਨਾ ਹੋਵੇਗੀ, ਜੋ ਕਿ ਰਾਤ ਦਸ ਵਜੇ Katra station ਤੇ ਪਹੁੰਚੇਗੀ। ਤਾਂ ਸ਼ਰਧਾਲੂ ਬਹੁਤ ਸਾਰੇ ਜੋ ਕਿ ਸ਼੍ਰੀ ਵੈਸ਼ਨੋ ਮਾਤਾ ਦੇਵੀ ਦਰਬਾਰ ਦੇ ਦਰਸ਼ਨ ਕਰਨ ਲਈ ਜਾਂਦੇ ਨੇ, ਉਹਨਾਂ ਲਈ ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਗਿਆ ਇਹ ਤੋਹਫਾ ਬਹੁਤ ਹੀ ਖਾਸ ਰਹੇਗਾ।